ਹਾਂਜੀ ਪ੍ਰਦਮਨ ਜੀ, ਅੱਜ ਜਿਹੜਾ ਆਹ ਅੱਤਵਾਦ ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਜੋ ਇਹ ਘਿਨਾਉਣੀ ਹਰਕਤ ਪਹਿਲਗਾਮ ਦੇ ਵਿੱਚ ਹੋਈ ਹੈ, ਮੈਂ ਕਹਿੰਦਾ ਬਹੁਤ ਨਿੰਦਣਯੋਗ ਹੈ। ਜਿਹੜੇ ਨਿਹੱਥੇ ਲੋਕਾਂ ਤੇ ਇਹ ਕਿਸੇ ਵੀ ਧਰਮ ਦੇ ਬੰਦਿਆਂ ਨੇ, ਜੋ ਅੱਤਵਾਦੀ ਨੇ, ਮੈਂ ਸਮਝਦਾ ਹਾਂ ਉਹ ਕਿਸੇ ਵੀ ਧਰਮ ਦੇ, ਨਾ ਮੁਸਲਮਾਨ ਨੇ, ਨਾ ਹਿੰਦੂ ਨੇ, ਨਾ ਕਿਸੇ ਵੀ, ਜੋ ਅੱਤਵਾਦੀਆਂ ਨੇ ਜੇ ਆਤੰਕ ਫੈਲਾਇਆ ਹੈ, ਇਸ ਹਿੰਦੂ, ਸਿੱਖ, ਮੁਸਲਮਾਨ ਦੇ ਵਿੱਚ ਮੈਂ ਸਮਝਦਾ ਨਫ਼ਰਤ ਪਾਉਣ ਵਾਸਤੇ ਇਹ ਪਾਕਿਸਤਾਨ ਦੇ ਵਿੱਚ ਜਿਹੜੇ ਟੈਰਰਿਸਟ ਪੈਦਾ ਕੀਤੇ ਨੇ, ਪਾਕਿਸਤਾਨ ਦੀ ਬਹੁਤ ਘਿਨਾਉਣੀ ਹਰਕਤ ਹੈ। ਇਹਨਾਂ ਨੂੰ, ਪਾਕਿਸਤਾਨ ਨੂੰ ਨੱਥ ਪਾਉਣੀ ਚਾਹੀਦੀ ਹੈ। ਔਰ ਮੈਂ ਬੇਨਤੀ ਕਰਾਂਗਾ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਵੀ ਜਿਹੜੇ ਲੋਕ ਉੱਥੋਂ ਬਾਰਡਰ ਲੰਘ ਕੇ ਇੱਧਰ ਹਿੰਦੁਸਤਾਨ ਦੇ ਵਿੱਚ ਇਹੋ ਜਿਹੀ ਹਰਕਤ ਕਰਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਸਾਡੇ ਜਿਹੜੇ ਇਹ ਸਰਹੱਦਾਂ ਦੇ ਬੈਠੇ ਸਾਡੇ ਜਵਾਨ ਨੇ, ਉਹਨਾਂ ਨੂੰ ਉੱਥੇ ਨਾਲ ਦੀ ਨਾਲ ਸ਼ੂਟ ਕਰਨਾ ਚਾਹੀਦਾ। ਉਹਨਾਂ ਨੂੰ ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਇੰਟਰ ਨਹੀਂ ਕਰਨਾ ਚਾਹੀਦਾ। ਮੈਂ ਉੱਥੋਂ ਦੀ ਸਰਕਾਰ ਦੀ ਵੀ ਮੈਂ ਨਲਾਇਕੀ ਸਮਝਦਾ ਹਾਂ, ਜਿਹੜੀ ਉੱਥੋਂ ਦੀ ਜੰਮੂ ਕਸ਼ਮੀਰ ਦੀ ਸਰਕਾਰ ਹੈ ਕਿ ਜਿਹਨੂੰ ਉੱਥੋਂ ਦੇ ਲੋਕ ਘੁੰਮਣ ਵਾਸਤੇ ਰੈਵਨਿਊ ਦਿੰਦੇ ਨੇ, ਜਾ ਕੇ ਉੱਥੇ ਘੁੰਮਦੇ ਨੇ, ਬਹੁਤ ਵੱਡੀ ਇਨਕਮ ਹੈ ਉਹਨਾਂ ਦੀ। ਇਹ ਇਨਕਮ ਲੋਕਾਂ ਨੂੰ ਚਾਹੀਦਾ ਵੀ ਹੁਣ ਉੱਥੇ ਨਾ ਜਾਣ, ਉਹਨਾਂ ਦੀ ਇਨਕਮ ਖਤਮ ਹੋਵੇ, ਉਹਨਾਂ ਨੂੰ ਇਹ ਸਬਕ ਮਿਲੇ ਕਿ ਇੱਥੋਂ ਦੀ ਮੈਂ ਸਮਝਦਾ ਵੀ ਉਹਨਾਂ ਦੀ ਇੰਟੈਲੀਜੈਂਸੀ ਵੀ ਨਲਾਇਕੀ ਹੈ, ਕਿਉਂਕਿ ਉੱਥੇ ਜਿਹੜੇ ਜਦੋਂ ਉਹਨਾਂ ਨੂੰ ਪਤਾ ਸੀ ਕਿ ਇੱਥੇ ਪਹਿਲਗਾਮ ਦੇ ਵਿੱਚ ਜਿਹੜੇ ਗੁਲਮਾਰਗ ਦੇ ਵਿੱਚ ਲੋਕ ਘੁੰਮਦੇ ਨੇ, ਉਹਨਾਂ ਦੀ ਸੁਰੱਖਿਆ ਕਿਹਨੇ ਕਰਨੀ ਹੈ? ਉਹਨਾਂ ਦੀ ਜਿਹੜੀ ਸਰਕਾਰ ਹੈ, ਜੰਮੂ ਕਸ਼ਮੀਰ ਦੀ ਸਰਕਾਰ, ਉਹਦਾ ਫਰਜ਼ ਬਣਦਾ ਸੀ ਤੇ ਉਹਦੇ ਮੈਂ ਸਮਝਦਾ ਹਾਂ ਤਕਰੀਬਨ ਉਹਨਾਂ ਦੇ ਪਤਨੀ ਦੇ ਸਾਹਮਣੇ ਘਰ ਵਾਲੇ ਨੂੰ ਪੁੱਛ ਕੇ ਵੀ ਕਿਸ ਧਰਮ ਦਾ ਹੈ, ਜਿਹੜਾ ਨੇ ਉਹ ਦੇਖ ਕੇ ਚੋਰੀ ਨੇ ਕਿਹਾ ਮੈਂ ਮੁਸਲਮਾਨ ਹਾਂ, ਤਾਂ ਉਹਨੂੰ ਕਲਮਾ ਪੜ੍ਹਾਈਆਂ ਗਈਆਂ, ਨਹੀਂ ਪੜ੍ਹਿਆ ਤੇ ਫਿਰ ਹਿੰਦੂ ਸਮਝ ਕੇ ਗੋਲੀ ਮਾਰੀ ਗਈ, ਜਿਹੜਾ ਕਿ ਬਹੁਤ ਵੱਡੀ ਘਿਨਾਉਣੀ ਔਰ ਮੈਂ ਕਹਿੰਦਾ ਬਹੁਤ ਘਟੀਆ ਹਰਕਤ ਹੈ। ਕੋਈ ਵੀ ਧਰਮ ਦਾ ਬੰਦਾ ਇਹੋ ਜਿਹੀ ਹਰਕਤ ਨਹੀਂ ਕਰਦਾ। ਮੈਂ ਸਮਝਦਾ ਕਿ ਮੁਸਲਮਾਨ ਵੀ ਨਹੀਂ ਕਰਦਾ, ਉਹ ਕਿਸੇ ਹੋਰ ਹੀ ਘਟੀਆ ਤੋਂ ਘਟੀਆ ਬੰਦਾ ਹੈ ਜਿਹਨੇ ਇਹ ਹਰਕਤ ਕੀਤੀ ਹੈ, ਮੈਂ ਇਹ ਸਮਝਦਾ।
ਪਾਕਿਸਤਾਨ ਦਾ ਹੀ ਫੂਕਿਆ ਹੈ। ਅਸੀਂ ਦੋਨਾਂ ਦਾ ਪੁਤਲਾ ਫੂਕਿਆ। ਉਹਦਾ ਕਾਰਨ ਹੈ ਕੱਲ੍ਹ ਜੋ ਕਾਇਰਾਨਾ ਹਰਕਤ ਅੱਤਵਾਦ ਔਰ ਪਾਕਿਸਤਾਨ ਦੋਨਾਂ ਦੁਆਰਾ ਕੀਤੀ ਗਈ ਹੈ ਪਹਿਲਗਾਮ ਦੇ ਵਿੱਚ, ਸਾਡੇ ਚੁਣ ਚੁਣ ਕੇ ਹਿੰਦੂ ਭਾਈਆਂ ਨੂੰ ਮਾਰਿਆ ਹੈ, ਇਹ ਬਹੁਤ ਹੀ ਨਿੰਦਾਯੋਗ ਗੱਲ ਹੈ। ਦੇਖੋ, ਲੋਕ ਉੱਥੇ ਘੁੰਮਣ ਗਏ ਨੇ, ਉਹਨਾਂ ਨੂੰ ਪਤਾ ਨਹੀਂ ਵੀ ਅਗਲੇ ਪਲ ਸਾਡੇ ਨਾਲ ਕੀ ਹੋਏਗਾ। ਅੱਤਵਾਦੀ ਆਏ, ਉਹਨਾਂ ਨੇ ਉਹਨਾਂ ਨੂੰ ਪੁੱਛ ਕੇ ਤੁਸੀਂ ਕਿਸ ਜਾਤੀ ਦੇ ਹੋ, ਉਹਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਦੇ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਲੇਡੀ ਦੇ ਸਾਹਮਣੇ। ਦੇਖੋ ਕੀ ਮੰਜ਼ਰ ਹੋਏਗਾ ਉੱਥੇ, ਜਦੋਂ ਕਿਸੇ ਦੇ ਘਰ ਵਾਲੀ ਦੇ ਸਾਹਮਣੇ ਉਹਦੇ ਘਰ ਵਾਲੇ ਨੂੰ ਗੋਲੀ ਮਾਰੀ ਜਾਂਦੀ ਹੈ ਔਰ ਕਿਸੇ ਬੱਚੇ ਦੇ ਸਾਹਮਣੇ ਉਹਦੇ ਪਿਓ ਨੂੰ ਗੋਲੀ ਮਾਰੀ ਜਾਂਦੀ ਹੈ। ਬਹੁਤ ਬੁਰੀ ਹਰਕਤ ਜੋ ਉਹਨਾਂ ਨੇ ਕੀਤੀ ਅੱਤਵਾਦੀਆਂ ਨੇ। ਅਸੀਂ ਭਾਰਤ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਹੁਣ ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਕਰ ਦੇਣਾ ਚਾਹੀਦਾ ਹੈ ਔਰ ਇਹਨਾਂ ਨੂੰ ਇੱਕ ਸਬਕ ਸਿਖਾਉਣਾ ਚਾਹੀਦਾ ਹੈ ਉਹਨਾਂ ਦਾ ਨਾਮੋ ਨਿਸ਼ਾਨ ਖਤਮ ਕਰਕੇ ਵੀ ਇਹ ਜੋ ਉਹ ਪਹਿਲਾਂ ਵਾਲਾ ਹੁਣ ਹਿੰਦੁਸਤਾਨ ਨਹੀਂ ਹੈਗਾ, ਹੁਣ ਸਾਡਾ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ ਮੋਦੀ ਜੀ ਨੇ, ਉਹ ਕਰਕੇ ਦਿਖਾਣਗੇ। ਪਹਿਲਾਂ ਵੀ ਜਦੋਂ ਪਾਕਿਸਤਾਨ ਨੇ ਕੋਈ ਇਹੋ ਜਿਹੀ ਕਾਇਰਾਨਾ ਹਰਕਤ ਕੀਤੀ ਸੀ, ਉਦੋਂ ਵੀ ਸਬਕ ਸਿਖਾਇਆ ਸੀ। ਹੁਣ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਉਹਨਾਂ ਨੂੰ ਸਬਕ ਸਿਖਾਣਗੇ। ਤੁਸੀਂ ਦੇਖਦੇ ਜਾਈਓ, ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਕੇ ਮੋਦੀ ਜੀ ਸਾਹ ਲੈਣਗੇ, ਇਹੀ ਅਸੀਂ ਆਸ ਕਰਦੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਪੁਤਲਾ ਫੂਕਿਆ ਆਤੰਕਵਾਦ ਦਾ, ਕੀ ਕਹਿਣਾ ਚਾਹੋਗੇ?
ਜਿਹੜਾ ਕੱਲ੍ਹ ਵਾਕਾ ਹੋਇਆ ਪਹਿਲਗਾਮ 'ਚ, ਬਹੁਤ ਦੁਖਦਾਈ ਤੇ ਮਨ ਨੂੰ ਦੁਖਾਣ ਵਾਲਾ ਵਾਕਾ ਹੋਇਆ। ਇਦਾਂ ਦਾ ਮੇਰਾ ਖਿਆਲ ਹੈ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਅਸੀਂ ਦੇਖਿਆ ਕਿ ਪੁੱਛ ਪੁੱਛ ਕੇ ਉਹਨਾਂ ਨੇ ਕਤਲੇਆਮ ਕਰਿਆ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਪਾਕਿਸਤਾਨ ਨੂੰ ਇਹਦਾ ਸਬਕ ਸਿਖਾਇਆ ਜਾਵੇ।